ਕਹਿੰਦੇ ਵੀ ਆਹ ਸਮਾਨ ਹੈ ਜਿਹੜਾ ਤੈਨੂੰ ਸਾਡੀ ਪੰਚਾਇਤ ਵੱਲੋਂ ਵਿਰਾਸਤ 'ਚ ਮਿਲ ਰਿਹਾ ਹੈ।
ਅਸੀਂ ਸਾਰੇ ਪਿੰਡ ਦੇ ਵਿੱਚ ਗੇੜੇ ਦੇ ਜੀ।
ਲੋਕਾਂ ਨੇ ਕੀ ਕਿਹਾ? ਵਧੀਆ ਖੁਸ਼ ਹੋਏ?
ਹਾਂ ਜੀ, ਕਹਿੰਦੇ ਬਹੁਤ ਵਧੀਆ ਸਮਾਨ ਦਿੱਤਾ ਜੀ।
ਕੀ ਕਹਿੰਦੇ? ਬਹੁਤ ਵਧੀਆ ਸਮਾਨ ਹੈ।
ਹਾਂ ਜੀ।
ਸਭ ਦੇ ਹੱਸਦੇ ਨੇ ਇਹਨੂੰ ਦੇਖ ਕੇ, ਇਹਨੂੰ ਕੀ ਕਰੂਗਾ ਅਗਲਾ।
ਰੇਹੜ੍ਹੀ ਤੇ ਰੱਖ ਕੇ ਲਿਜਾਇਆ ਜਾ ਰਿਹਾ ਇਹ ਸਮਾਨ ਨਾ ਤਾਂ ਕੋਈ ਕਬਾੜ ਹੈ ਅਤੇ ਨਾ ਹੀ ਕਿਸੇ ਵੱਲੋਂ ਆਪਣਾ ਦਫ਼ਤਰ ਬਦਲਿਆ ਜਾ ਰਿਹਾ, ਬਲਕਿ ਇਹ ਹੈ Bhwanigarh ਸਬ ਡਿਵੀਜ਼ਨ ਦੇ ਪਿੰਡ ਬਲਿਆਲ ਦੇ ਨਵੇਂ ਬਣੇ ਸਰਪੰਚ ਲਈ ਪੁਰਾਣੇ ਸਰਪੰਚ ਵੱਲੋਂ ਦਿੱਤਾ ਗਿਆ ਵਿਰਾਸਤੀ ਸਮਾਨ। ਜੀ ਹਾਂ, ਨਵੇਂ ਚੁਣੇ ਗਏ ਸਰਪੰਚ ਨੂੰ ਸਾਬਕਾ ਸਰਪੰਚ ਵੱਲੋਂ ਇਹ ਸਮਾਨ ਦਿੱਤਾ ਗਿਆ, ਜਿਸ ਦੇ ਵਿੱਚ ਟੁੱਟੀ ਕੁਰਸੀ, ਟੁੱਟਿਆ ਮੇਜ਼ ਅਤੇ ਹੋਰ ਸਮਾਨ ਵੇਖਿਆ ਜਾ ਸਕਦਾ ਹੈ। ਪੁਰਾਣੇ ਸਰਪੰਚ ਵੱਲੋਂ ਨਵੇਂ ਸਰਪੰਚ ਨੂੰ ਇਹ ਸਮਾਨ ਨਿਲਾਮੀ ਲਈ ਨਹੀਂ ਦਿੱਤਾ ਗਿਆ, ਬਲਕਿ ਇਸ ਦੀ ਵਰਤੋਂ ਲਈ ਦਿੱਤਾ ਗਿਆ। ਸਮਾਨ ਮਿਲਦੇ ਹੀ ਲੋਕਾਂ ਨੂੰ ਦਿਖਾਉਣ ਦੇ ਲਈ ਨਵੇਂ ਬਣੇ ਸਰਪੰਚ ਨੇ ਇਸ ਨੂੰ ਰੇਹੜ੍ਹੀ ਤੇ ਰੱਖ ਕੇ ਪਿੰਡ ਵਿੱਚ ਘੁਮਾ ਦਿੱਤਾ।
ਕੀ ਰੇਹੜ੍ਹੀ 'ਚ ਸਮਾਨ ਲੈ ਕੇ ਘੁੰਮ ਰਹੇ ਹੋ ਤੁਸੀਂ?
ਇਹ Sarpanch ਸਾਹਿਬ ਨੇ ਹੁਕਮ ਲਾ ਦਿਆ, ਸਮਾਨ ਮਿਲਿਆ ਜੀ ਸਾਨੂੰ, ਕਹਿੰਦੇ
ਹਾਂ,
ਇਹ ਲੈਣ ਗਿਆ ਜੀ ਸਮਾਨ।
ਲੈ ਕੇ ਆਇਆ ਜੀ ਮੈਂ ਸਮਾਨ, ਸੈਕਟਰੀ
ਉੱਚੀ ਬੋਲ।
ਅੱਛਾ,
ਸਾਹਿਬ ਸਾਡੇ ਨਾਲ ਤੇ ਜੀ।
ਫਿਰ ਤੁਸੀਂ ਕਿੱਥੇ ਘੁਮਾਇਆ ਇਹ?
ਅਸੀਂ ਸਾਰੇ ਪਿੰਡ ਦੇ ਵਿੱਚ ਗੇੜੇ ਦੇ ਜੀ।
ਲੋਕਾਂ ਨੇ ਕੀ ਕਿਹਾ? ਵਧੀਆ ਖੁਸ਼ ਹੋਏ?
ਹਾਂ ਜੀ, ਕਹਿੰਦੇ ਬਹੁਤ ਵਧੀਆ ਸਮਾਨ ਦਿੱਤਾ ਜੀ।
ਕੀ ਕਹਿੰਦੇ? ਬਹੁਤ ਵਧੀਆ ਸਮਾਨ ਹੈ।
ਹਾਂ ਜੀ।
ਅੱਛਾ, ਫਿਰ ਕਿੱਥੇ ਕਿੱਥੇ ਘੁੰਮੇ?
ਹਾਂ ਜੀ, ਸਾਰੇ ਘੁਮਾਤਾ ਜੀ ਇੱਧਰ ਦਰਵਾਜ਼ਾ ਮੂਹਰੇ ਅਸੀਂ ਨੇ।
ਤੁਹਾਨੂੰ ਕਿੰਨੀ ਦਿਹਾੜੀ ਦਿੱਤੀ?
ਦਿਹਾੜੀ ਦਾ ਜਿਹੜੀ ਜਾਣਗੇ ਠੀਕ ਆ ਉਹ।
ਅੱਛਾ, ਤੇ ਪਿੰਡ ਵਾਲਿਆਂ ਨੇ ਦੇਖਿਆ?
ਹਾਂ ਜੀ, ਪਿੰਡ ਵਾਲੇ ਸਾਰੇ
ਹਾਂ ਜੀ, ਸਾਰੇ ਨੇ ਦੇਖਿਆ ਜੀ।
ਇਹ ਤਾਂ ਸਰਪੰਚ ਨੇ ਨਿੱਜੀ ਤੌਰ ਤੇ
ਹਾਂ,
ਕੀ ਕਿਹਾ ਪਿੰਡ ਵਾਲਿਆਂ ਨੇ ਫਿਰ ਦੇਖ ਕੇ?
ਗਏ
ਜਿਹੜਾ ਸਮਾਨ ਦੇਦਾ ਸੀ ਕੀ ਕਹਿੰਦਾ ਸੀ?
ਸਭ ਦੇ ਹੱਸਦੇ ਨੇ ਇਹਨੂੰ ਦੇਖ ਕੇ, ਇਹਨੂੰ ਕੀ ਕਰੂਗਾ ਅਗਲਾ।
ਫਿਰ ਕੀ ਕਹਿੰਦੇ ਸੀ ਲੋਕ?
ਪੁੱਛਦੇ।
ਹੱਸਦੇ ਨੇ ਜੀ, ਪੁੱਛਦੇ ਨੇ ਬਸ ਵੀ ਇਹ ਕਿਹਦਾ ਸਮਾਨ ਆ, ਵੀ ਸਰਪੰਚ ਨੂੰ ਦਿੱਤਾ ਇਹ।
ਅੱਛਾ, ਤੈਨੂੰ ਵੀ ਹਾਸਾ ਆਇਆ?
ਸਾਬਕਾ।
ਹਾਂ।
ਇਸ ਮੌਕੇ ਸਰਪੰਚ ਨੇ ਕਿਹਾ ਕਿ ਉਹ ਪਿੰਡ ਵਾਲਿਆਂ ਨੂੰ ਦੱਸਣਾ ਚਾਹੁੰਦਾ ਹੈ ਕਿ ਪਿੰਡ ਦੀ ਵਧੀਆ ਆਮਦਨ ਹੋਣ ਦੇ ਬਾਵਜੂਦ ਵੀ ਕੀ ਪਿਛਲੇ ਸਰਪੰਚ ਨੂੰ 5 ਸਾਲ ਵਿੱਚ ਸਿਰਫ ਇਹੀ ਟੁੱਟਿਆ ਹੋਇਆ ਸਮਾਨ ਮਿਲਿਆ ਸੀ, ਜਿਸ ਵਿੱਚ ਇੱਕ ਟੁੱਟੀ ਹੋਈ ਕੁਰਸੀ ਅਤੇ ਇੱਕ ਅਲਮਾਰੀ ਵੀ ਸ਼ਾਮਿਲ ਹੈ। ਸਰਪੰਚ ਨੇ ਪਿੰਡ ਵਾਲਿਆਂ ਨੂੰ ਦਿਖਾਉਂਦੇ ਹੋਏ ਅਨਾਉਂਸਮੈਂਟ ਵੀ ਕੀਤੀ ਕਿ ਉਸ ਨੂੰ ਪਿੰਡ ਦੀ ਪਿਛਲੀ ਪੰਚਾਇਤ ਵੱਲੋਂ ਇਹ ਸਾਰਾ ਸਮਾਨ ਦਿੱਤਾ ਗਿਆ ਅਤੇ ਜਦੋਂ ਅਗਲੀ ਵਾਰ ਨਵਾਂ ਸਰਪੰਚ ਬਣੇਗਾ ਤਾਂ ਉਹ ਇਹੀ ਸਮਾਨ ਉਸ ਨੂੰ ਸੌਂਪ ਦੇਗਾ।
ਮਾਮਲਾ ਤਾਂ ਇਹ ਕੁਛ ਨਹੀਂ ਜੀ। ਪਹਿਲੀ ਗੱਲ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਦੀ ਧੰਨਵਾਦ ਕਰਦਾ ਜੀ ਵੀ ਸਰਕਾਰ ਨੇ ਨਿਰਪੱਖ ਚੋਣਾਂ ਕਰਾਈਆਂ ਨੇ, ਬਹੁਤ ਵਧੀਆ ਸਾਡੇ ਪਿੰਡ ਦੇ ਵਿੱਚ ਚੋਣਾਂ ਹੋਈਆਂ ਨੇ, 1% ਦੀ ਕੋਈ ਬੇਈਮਾਨੀ ਨਹੀਂ ਹੋਈ ਕਿਤੇ, ਠੀਕ ਹੈ ਨਾ। ਜਿਹਨੂੰ ਜੀ ਕਰਦਾ ਲੋਕਾਂ ਨੇ ਉਹ ਨੁਮਾਇੰਦਾ ਚੁਣਿਆ ਜੀ। ਦੂਸਰਾ ਜੀ, ਇਹ ਤਾਂ ਹੁਣ ਸਾਡਾ ਸਾਬਕਾ ਸਰਪੰਚ ਹੈ ਜਿਹੜਾ ਐਸਸੀ ਪਰਿਵਾਰ ਦਾ ਪਹਿਲਾਂ, ਉਹਨੇ ਜੀ ਅੱਜ ਮੈਨੂੰ ਚਾਰਜ ਦਿੱਤਾ ਜੀ, ਸੈਕਟਰੀ ਸਾਹਿਬ ਦੇ ਕੇ ਗਏ ਨੇ ਚਾਰਜ, ਰਿਸੀਵਿੰਗ ਮੇਰੇ ਤੋਂ ਬਿਨਾਂ ਦਿਖਾਏ, ਚਲੋ ਉਹ ਲੈ ਗਏ, ਕੋਈ ਗੱਲ ਨਹੀਂ, ਮੈਂ ਵੀ ਜਿਹੜਾ ਕੁਝ ਹੈਗਾ ਉਹ ਤਾਂ ਮੈਂ ਲੈਣੀ ਹੈ ਜੀ। ਕਹਿੰਦੇ ਵੀ ਆਹ ਸਮਾਨ ਹੈ ਜਿਹੜਾ ਤੈਨੂੰ ਸਾਡੀ ਪੰਚਾਇਤ ਵੱਲੋਂ ਵਿਰਾਸਤ 'ਚ ਮਿਲ ਰਿਹਾ ਹੈ।
ਵਿਰਾਸਤ ਚ?
ਵਿਰਾਸਤ ਹੈ ਜੀ। ਮੈਂ ਵੀ ਇਹ ਗਾਹਾਂ ਦੇਣਾ ਜੀ ਸਰਪੰਚ ਨੂੰ।
ਅੱਛਾ।
ਮੇਰੀ ਕਿਹੜਾ ਸਰਪੰਚੀ ਖਾਨਦਾਨੀ ਹੈ ਜੀ, 5 ਸਾਲ ਨੂੰ ਫੇਰ ਸਰਪੰਚ ਚੁਣਨਾ ਇੱਕ ਹੋਰ ਨਵਾਂ, ਉਹ ਸਰਪੰਚ ਵੀ ਮੈਂ ਉਹਨੂੰ ਸਮਾਨ ਦੇਊਂਗਾ ਜੀ ਸਾਰਾ ਇਹ। ਦੱਸੋ ਮੈਂ ਉਹਨੂੰ ਇਹ ਸਮਾਨ ਦੇਊਂਗਾ ਜੀ।
ਤੇ ਫਿਰ ਵਿਰਾਸਤ ਚ ਸਮਾਨ ਲੈ ਕੇ ਖੁਸ਼ ਨਹੀਂ ਹੋਏ ਤੁਸੀਂ ਅੱਜ?
ਮੈਂ ਕਹਿੰਦਾ ਜੀ ਸਾਰਾ ਪਿੰਡ ਖੁਸ਼ ਹੈ ਜੀ ਜੇ ਇਹੋ ਜਿਹਾ ਸਮਾਨ ਸਾਨੂੰ ਮਿਲਦਾ ਹੈ। ਦੇਖੋ ਪ੍ਰਸ਼ਾਸਨ ਹੈ, ਵੀਡੀਓ ਸਾਹਿਬ ਨੇ, ਸਾਰੇ ਬੈਠੇ ਨੇ ਉੱਚ ਅਧਿਕਾਰੀ, ਦੇਖਣ ਨੂੰ ਸ਼ਰਮ ਆਉਂਦੀ ਹੈ ਵੀ ਉਹ ਚੱਕ ਸੈਕਟਰੀ ਸਾਹਿਬ ਚੱਕ ਕਿਵੇਂ ਲਿਆਏ ਸਮਾਨ ਨੂੰ ਘਰੋਂ। ਸੈਕਟਰੀ ਸਾਹਿਬ ਗਏ ਨੇ ਚੱਕਣ, ਸਰਪੰਚ ਕਹਿੰਦਾ ਵੀ ਨਾ ਮੈਂ ਤੇਰੇ ਘਰੇ ਆਵਾਂ।
ਤੇ ਸਵੇਰੇ ਦੀ ਰੇਹੜ੍ਹੀ ਪਿੰਡ 'ਚ ਘੁੰਮ ਕਰ ਰਹੇ, ਇਹਦਾ ਕੀ?
ਇਹ ਜੀ ਮੈਨੂੰ 11 11:30 ਵਜੇ ਮਿਲ ਗਈ ਤੀ, ਇੱਕ ਚੈੱਕ ਬੁੱਕ ਦੇ ਕੇ ਗਏ ਨੇ ਮੈਨੂੰ ਉਹ HDF bank ਦੀ ਚੈੱਕ ਬੁੱਕ ਤਾਂ ਚਲੋ ਮੈਂ ਸਾਂਭ ਲਈ ਤੀ।
ਹੂੰ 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 ਹੂੰ
ਤੇ ਇਹ ਜੀ ਰਿਸੀਵਿੰਗ ਤੇ ਮੇਰੇ ਤੋਂ ਸਾਈਨ ਕਰਾ ਕੇ ਕਹਿੰਦੇ ਵੀ ਸਮਾਨ ਤੇਰਾ ਆ ਰਿਹਾ। ਮੈਂ ਤਾਂ ਖੁਸ਼ੀ ਚ ਤੀ ਵੀ ਸਮਾਨ ਪਤਾ ਨਹੀਂ ਕਿੰਨਾ ਕੁ ਹੈ, ਕਿਉਂਕਿ ਜਿਹੜੇ ਸਾਡੇ ਪਿੰਡ ਦੇ ਬੰਦੇ ਨਾ ਸਾਈਨ ਸੂਨ ਕਰਾਉਣ ਜਾਂਦੇ ਸੀ ਸਰਪੰਚ ਸਾਹਿਬ ਤੋਂ 5 ਸਾਲ, ਉਹ ਕਹਿੰਦੇ ਵੀ 10,000 ਦੀ ਤਾਂ ਉਹ ਕੁਰਸੀ ਹੈ ਜਿਹੜੀ ਘੁੰਮਦੇ ਨੇ 10,000 ਬਹਿ ਕੇ ਘੁੰਮਣ ਵਾਲੀ, ਸਟੀਲ ਦੀਆਂ ਕੁਰਸੀਆਂ ਨੇ 50 ਕੁਰਸੀਆਂ।
ਹੂੰ ਅੱਛਾ। ਹੂੰ ਹੂੰ
ਪਿਛਲੀ ਪੰਚਾਇਤ ਦੇ ਮੈਂਬਰ ਵੀ ਦੱਸਦੇ ਨੇ ਵੀ ਸਮਾਨ ਬਹੁਤ ਸੀਗਾ ਜੀ।
ਹੂੰ।
ਤੇ ਹੁਣ ਮੈਂ ਵੀ ਇਹ ਸਮਾਨ ਗਾਹਾਂ ਦੇਣਾ ਜੀ, ਦੱਸੋ ਹੁਣ ਮੈਂ ਇਹ ਗਾਹਾਂ ਸਰਪੰਚ ਨੂੰ ਦੇਵਾਂ ਜੀ, ਕੀ ਕਰਾਂ ਮੈਂ ਗਾਹਾਂ ਵਾਲੇ ਨੂੰ ਦੇਵਾਂਗਾ? ਚਲੋ 5 ਸਾਲਾਂ ਨੂੰ ਸਾਂਭ ਕੇ ਰੱਖੀਏ ਤਾਂ ਦੱਸੋ ਇਹਦੀ ਰਿਪੇਅਰ ਕਰਾਈਏ।
ਨਹੀਂ, ਫਿਰ ਹੁਣ ਤੁਸੀਂ ਪਹਿਲਾਂ ਇਹਨੂੰ ਮਤਲਬ ਪਿੰਡ 'ਚ ਕਿੱਥੇ ਕਿੰਨਾ ਕੁ ਘੁਮਾਇਆ ਸਾਰੇ?
2 ਘੰਟੇ ਹੋ ਗਏ ਜੀ, ਮੈਂ ਦਿਹਾੜੀ ਤੇ ਬੰਦੇ ਲਾਏ ਹੋਏ ਨੇ ਆਹ ਤੇ ਜੀ, ਇਹ ਮੁੰਡੇ ਜੀ ਇਹ ਲਗਾਤਾਰ ਮੈਨੂੰ ਲੱਗਦਾ 11 ਤੋਂ ਲੈ ਕੇ ਜੀ ਹੁਣ ਕਿੰਨਾ ਟਾਈਮ ਹੋ ਗਿਆ, 2:30 2 ਵੱਜ ਗਏ ਜੀ।
ਅੱਛਾ ਜੀ, ਅੱਛਾ ਜੀ। ਪਿੰਡ ਦੀਆਂ ਸਾਰੀਆਂ ਗਲੀਆਂ ਤੇ ਸਾਰੀਆਂ ਸੱਥਾਂ ਕਵਰ ਹੋ ਗਈਆਂ?
ਹਾਂ ਜੀ ਹਾਂ, ਇਹ ਚੌਂਕੜੀਆਂ ਤੇ ਜਾਇਆ, ਪੁੱਛ ਲਓ ਇਹਨਾਂ ਦੀ, ਲੈ ਲਓ ਸਟੇਟਮੈਂਟ ਜੀ।
ਨਹੀਂ, ਕਿਹੜਾ ਕਿਹੜਾ ਏਰੀਆ ਰਹਿ ਗਿਆ?
ਏਰੀਆ ਤਾਂ ਮੈਂ ਗੁਰੂ ਘਰੇ ਰਹਿੰਦਾ ਸੀ ਅੱਜ ਸਾਡੇ ਪ੍ਰੋਗਰਾਮ ਤੀ, ਸੰਤ ਬਾਬਾ ਬੂਟਾ ਸਿੰਘ ਜੀ ਨੇ ਅੱਜ ਸਾਡੇ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਣਾ, ਉਹਦੇ ਕਰਕੇ ਅਸੀਂ ਸੋਚਿਆ ਵੀ ਉਦੋਂ ਬਾਅਦ ਫਿਰ ਇਹ ਕਿਉਂਕਿ ਉਹ ਗੱਲ ਅਲੱਗ ਹੈ, ਇਹ ਗੱਲ ਅਲੱਗ ਹੈ।
ਅੱਛਾ, ਮਤਲਬ ਸਾਰਿਆਂ ਨੂੰ ਤੁਸੀਂ ਦਿਖਾ ਚੁੱਕੇ ਹੋ ਸਮਾਨ
ਹਾਂ ਜੀ, ਅੱਜ ਪੰਚਾਇਤ ਨੂੰ ਵੀ ਦਿਖਾ ਰਿਹਾ, ਪਿੰਡ ਨੂੰ ਵੀ ਦਿਖਾ ਰਿਹਾ, ਅਲੌਸਮੈਂਟ ਕਰਾ ਕੇ ਗੁਰੂ ਘਰ ਜੀ ਵੀ ਭਾਈ ਆਹ ਮੈਨੂੰ ਵਿਰਾਸਤ ਮਿਲੀ ਆ, ਕੱਲ ਨੂੰ ਗਾਹਾਂ ਵਾਲਾ ਸਰਪੰਚ ਮੇਰੇ ਤੋਂ ਇਹੀ ਲਵੇ, ਕਿਤੇ ਉਹ ਮੰਗ ਕਰੀ ਜਾਵੇ
ਵੀ ਮੈਨੂੰ ਆਹ ਵਿਰਾਸਤ 'ਚ।
ਨਹੀਂ, ਹੁਣ ਤੁਸੀਂ ਉਹਨੂੰ ਸਰਪੰਚ ਨੂੰ ਪੁੱਛੋਗੇ?
ਘੁੰਮਣ ਦੀ ਕੁਰਸੀਆਂ ਦੀ। ਨਹੀਂ, ਮੈਂ ਤਾਂ ਪ੍ਰਸ਼ਾਸਨ ਨੂੰ ਪੁੱਛੂੰਗਾ ਜੀ, ਉਹ ਸਰਪੰਚ ਤਾਂ ਮੇਰੇ ਨਾਲ ਗੱਲ ਕਰਨੀ ਨਹੀਂ ਚਾਹੁੰਦਾ।
ਸੋ ਪਿੰਡ ਦੇ ਇਸ ਸਰਪੰਚ ਨੂੰ ਮਿਲੇ ਇਸ ਵਿਰਾਸਤੀ ਸਮਾਨ ਨੂੰ ਲੈ ਕੇ ਪੂਰੇ ਇਲਾਕੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।
ਖੁਦ ਭਰਾ ਸਰਪੰਚ ਰਹੇ ਜੀ, ਉਹ ਸਾਰਾ ਸਮਾਨ ਦਿੰਦੇ ਹੁੰਦੇ ਨੇ।
ਅੱਛਾ,
ਇੱਕ 10,000 ਸਰਪੰਚ ਕੋਲ ਕੁਰਸੀ ਹੈ, ਉਹ ਰੱਖ ਗਿਆ, ਸਾਰਾ ਸਮਾਨ ਰੱਖ ਗਿਆ, ਆਹ ਟੁੱਟਿਆ ਹੋਇਆ ਸਮਾਨ ਦਿੱਤਾ ਜੀ।
ਹਾਂ, ਆਪਣੀ ਜ਼ਿੰਦਗੀ 'ਚ ਇਹੋ ਜਿਹਾ ਨਜ਼ਾਰਾ ਦੇਖਿਆ?
ਨਾ ਜੀ, ਇਹ ਨਹੀਂ ਦੇਖਿਆ। ਆ ਸਾਨੂੰ ਖੁਦ ਬਲਦੇਵ ਨੇ ਉਦੋਂ ਜਦ ਜਮੀ ਨਿੱਜੀ ਘੱਟ ਆਮਦਨੀ ਸੀ, ਉਦੋਂ ਸਾਨੂੰ ਬਹੁਤ ਬਲਦੇਵ ਨੇ ਸਰਪੰਚ ਨੇ ਦਿੱਤਾ ਸੀ ਸਮਾਨ ਨੰਦ ਸਿੰਘ ਨੂੰ।
ਹਾਂ,
ਆਹ ਸਮਾਨ ਇਹੋ ਜਿਹਾ ਨਹੀਂ ਦਿੱਤਾ ਸੀ, ਇਹਨੇ ਤਾਂ ਹੁਣ ਟੁੱਟਿਆ ਹੋਇਆ ਸਮਾਨ ਇਕੱਠਾ ਕਰਕੇ ਕਬਾੜੀਆਂ ਲਿਆ ਕੇ ਇਹਨੂੰ ਸਮਾਤਾ।
ਤੇ ਨਵੇਂ ਸਰਪੰਚ ਨੂੰ ਵਧਾਈਆਂ ਦੇ ਰਹੇ ਨੇ ਸਮਾਨ?
ਵਧਾਈਆਂ ਸਮਾਨ ਦੀਆਂ ਦੇ ਰਹੇ ਨੇ ਜੀ, ਵੀ ਸਮਾਨ ਤੈਨੂੰ ਬਹੁਤ ਮਿਲ ਗਿਆ।
ਅੱਛਾ, ਬਹੁਤ ਮਿਲ ਗਿਆ ਹੈ।
ਹਾਂ ਜੀ ਹਾਂ, ਨਾ ਇਹ ਸਮਾਨ ਨਹੀਂ ਦੇਖਿਆ ਜੀ ਕਦੇ।
ਪਹਿਲਾਂ ਕਦੇ ਦੇਖਿਆ ਇਸ ਤਰ੍ਹਾਂ ਰੇਹੜੀ ਸਾਰੇ ਪਿੰਡ 'ਚ?
ਲਾਗ-ਪਾਸ ਦੇ ਪਿੰਡਾਂ ਦੇ ਲੋਕ ਵੀ ਇਸ ਬਾਰੇ ਗੱਲਾਂ ਕਰ ਰਹੇ ਨੇ। Sangrur ਤੋਂ ਸੰਜੀਵ ਗੋਇਲ, Punjabi lok channel.